ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਹੈ।
ਪਰੇ ਪਰੇ।
ਤੇ ਅੱਜ ਆਪਾਂ ਆਪਣੇ ਸਟੂਡੈਂਟ ਨੂੰ cutting ਕਰਨੀ ਸਿਖਾਉਣੇ ਹੈਗੇ। ਤੇ ਦੇਖੋ ਤੁਸੀਂ,
ਇਹਦਾ ਇੱਕ ਇੰਚ ਛੱਡਣਾ,
ਆਪਾਂ cutting ਕਰਨੀ ਸਿਖਾ ਰਹੇ ਹੈਗੇ ਕਿ ਕਿੱਦਾਂ cutting ਕਰਨੀ ਹੈ, ਕਿੱਦਾਂ ਇਹਦੀ ਕਾਟ ਪਾਉਣੀ ਹੈ, ਸਾਰਾ ਕੁਝ ਸਿਖਾਉਂਦੇ ਪਏ ਆ।
ਇੱਕ ਇੰਚ ਤੋਂ ਇੱਥੋਂ ਆਹ ਢਾਹ ਲੈਣਾ ਹਾਂ, ਇਹਦੇ ਬਾਹਰ ਬਾਹਰ ਚੱਕਣਾ।
ਕਿਉਂਕਿ ਹੁਣ ਸਾਡੀਆਂ ਸਟੂਡੈਂਟ ਬਾਟਮ ਬਣਾ ਬਣਾ ਕੇ ਐਕਸਪਰਟ ਹੋ ਵੀ ਚੁੱਕੀਆਂ, ਤੇ ਤਾਂ ਕਰਕੇ ਹੁਣ ਅਸੀਂ ਸੋਚਿਆ ਵੀ ਸ਼ਰਟ ਦੀ cutting ਕਰਨੀ ਸਿਖਾਈਏ ਇਹਨਾਂ ਨੂੰ ਅੱਜ ਤੋਂ।
ਹੈਂ, ਹਾਂ, ਕੱਲੀ ਇੱਥੋਂ ਦੋ ਪੱਲੇ ਵੇਖਦੀ।
ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿੱਦਾਂ ਸਮਝਾਉਣੇ ਆ ਤੇ ਕਿੱਦਾਂ
ਹਾਂਜੀ। ਇਹ ਤੀਜਾ ਕੱਟ ਦੀ।
ਇਹਦੇ ਬਾਹਰ ਬਾਹਰ ਲਿਆਉਣੇ ਨਾ।
ਤਾਂ ਨੂੰ ਚੱਕ ਲੈ, ਤਾਂ ਨੂੰ ਚੱਕ ਲੈ। ਹਾਂ ਹਾਂ, ਚਲ
ਉੱਪਰ ਨੂੰ ਉੱਪਰ ਨੂੰ ਬਾਰ-ਬਾਰ ਨੂੰ। ਹਾਂ, ਇਹ ਫਰੰਟ ਵਾਲੀ ਕਾਟ ਹੈ ਭੈਣੇ।
ਚਲ।
ਦੇਖੋ ਜੀ,
ਆ ਇਹਦੀ
ਇਹ ਸਾਡਾ ਬੁਟੀਕ, ਗਲਾਸ ਵੀ ਪਏ ਹੋਏ ਸਾਡੇ, ਜੇ ਕਿਸੇ ਨੇ ਪਾਣੀ ਜਾਂ ਚਾਹ ਪੀਣਾ ਹੈ।
ਹੋਈ ਹੈ ਨਾ।
ਇੱਧਰ ਆਪਾਂ ਸਾਹਮਣੇ ਬਾਬਾ ਜੀ ਦਾ ਲਗਾਇਆ ਹੋਇਆ ਜੋ ਧੂਫ ਵਾਸਤੇ। ਤੇ ਚਲੋ,
ਪਲੇਟਾਂ ਦੇ ਨਿਸ਼ਾਨ ਕਰ ਦਿੰਦੇ।
ਆਹ ਤਾਂ ਸਾਡੇ ਸਟੂਡੈਂਟ ਮੂੰਹ
ਸਾਢੇ ਗਿਆਰਾਂ, ਬਾਰਾਂ ਤੋਂ।
ਜੇ ਗਿਆਰਾਂ ਇੰਚ ਹੋਵੇ, ਸਾਢੇ ਗਿਆਰਾਂ ਤੇ ਅੱਧਾ ਇੰਚ ਵੱਧ ਰੱਖਣੀ ਹੈ, ਸੀਨ ਦਾ ਛੱਡ ਕੇ ਪਲੇਟ ਦਾ ਨਿਸ਼ਾਨ ਲਗਾਉਣਾ ਹੈਗਾ।
ਥੱਲੇ ਕਰ। ਹਾਂ, ਬਾਰਾਂ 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 ਤੇ ਬਾਰਾਂ ਤੇ ਬਾਰਾਂ।
ਜਦੋਂ ਆਪਾਂ
ਵੱਡਾ ਲਾ ਲਾ ਦੁਖਦਾ। ਸਾਢੇ ਛੇ,
ਜਿਹੜਾ ਸਾਡਾ ਆਹ ਵਾਲਾ ਜਿਹੜਾ ਨਿਸ਼ਾਨ ਲਗਾ ਰਿਹਾ ਸਟੂਡੈਂਟ, ਇਹ ਥੋੜਾ ਜਿਹਾ ਵੀਡੀਓ ਤੋਂ ਚਾਲੂ ਹੈ, ਇਹ ਆਪਦਾ ਫੇਸ ਨਹੀਂ ਵਿਖਾ ਕੇ ਰਾਜੀ ਵੀਡੀਓ ਦੇ ਵਿੱਚ,
ਢਾਈ, ਢਾਈ ਇੰਚ ਦਾ।
ਇਹ ਤਾਂ ਕਰਕੇ ਬਾਕੀਆਂ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ, ਨਹੀਂ ਠੀਕ ਹੈ।
ਇੱਕ ਆ ਹੈ ਸਾਡਾ ਸਟੂਡੈਂਟ ਤੇ ਇੱਧਰ ਹੈਡ ਸਾਹਿਬ
ਹੈਲੋ ਕਰ ਦੋ।
ਤੇ ਇੱਧਰ ਮੈਂ,
ਦੋ ਇਹਦੇ ਇਹਦੇ ਇਹਦਾ ਪੁਆਇੰਟ ਥੱਲੇ
ये मैं हूँ, ये हमारे स्टूडेंट
ਇਹ ਮੈਂ ਹੂੰ, ਇਹ ਹਮਾਰੇ ਸਟੂਡੈਂਟ ਹੈ।
ਗੈਪ ਹੋਣਾ ਚਾਹੀਦਾ, ਦੋ ਪੁਆਇੰਟ ਇਹਦਾ ਨਹੀਂ। ਸਹੀ। ਹਾਂ, ਆ ਜਿਹੜਾ ਪਲੇਟ ਤੋਂ ਆਹ ਪਲੇਟ ਆ ਜਿਹੜਾ, ਇਹ ਤੋਂ ਦੋ ਪੁਆਇੰਟ ਥੱਲੇ ਹੋਣਾ ਚਾਹੀਦਾ ਇੱਥੇ, ਇਹਦੇ
और यहाँ cutting हो रही है।
ਹਾਂਜੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਾ ਛੋਟਾ ਜਿਹਾ।
ਬਰਾਬਰ ਨਹੀਂ ਲਿਆਉਣਾ ਥੱਲੇ।
ਅੱਜ ਅਸੀਂ ਬਸ ਥੋੜਾ ਜਿਹਾ ਟਾਈਮ ਫਨ ਕਰ ਰਹੇ ਸੀਗੇ ਤੇ ਨਾਲ ਨਾਲ ਸਟੂਡੈਂਟ ਨੂੰ cutting ਕਰਨਾ ਸਿਖਾ ਰਹੇ ਸੀ, ਤਾਂ ਕਰਕੇ।
ਸਹੀ ਹੈ। ਹਾਂ, ਠੀਕ ਹੈ।
ਤੇ ਤੁਸੀਂ ਦੱਸਿਓ, ਫਿਰ ਅਸੀਂ ਡੇਲੀ ਤੁਹਾਨੂੰ ਰੂਟੀਨ ਦਿਖਾਇਆ ਕਰਾਂਗੇ ਕਿ ਆਪਾਂ ਕਿੱਦਾਂ cutting ਕਰੀਦੀ ਹੈ, ਕਿੱਦਾਂ stitching ਕਰੀਦੀ ਹੈ। ਤੇ ਪਲੀਜ਼ ਬਹੁਤ ਸਾਰਾ ਪਿਆਰ ਦੇਣਾ ਆਪਣੇ ਵਲੌਗ ਨੂੰ।
ਇਹਦੀ ਸੀਧ ਨੂੰ, ਆਹ ਸੀਧ ਨੂੰ ਇਹਦੇ ਨੂੰ ਨਾ।
ਤੇ ਚਲੋ ਜੀ, ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਹੀਂ, ਇੱਥੇ।